ਹਾਂ ਜੀ ਐਥੇ ਸਾਡੇ ਹੈਲੋ ਅਜੀ ਕੀ ਨਾ ਜੀ ਮੇਰਾ ਨਾਮ ਜਸਪਿੰਦਰ ਸਿੰਘ ਸਾਡੇ ਨਾਲ ਰੋਜ਼ ਆਉਂਦਾ ਸਾਡੂ ਚੈੱਕ ਕੀ ਪ੍ਰੋਬਲਮ ਹੈ ਜੀ ਇਹ ਜ ਤਕਰੀਬਨ 3 ਕ ਮਹੀਨੇ ਤੋਂ ਜਿਹੜੀ ਆ ਲਾਈਟ ਟਿਊਬਾਂ ਵਾਲੀ ਬਹੁਤ ਜ਼ਿਆਦਾ ਖਰਾਬ ਕਰਦੀ ਹੈ ਕੋਈ 12 ਦਿਨ ਬਾਅਦ 15 ਦਿਨ ਬਾਅਦ ਹੁਣ ਤਕਰੀਬਨ 29 ਤਰੀਕ ਤੋਂ ਬਾਅਦ ਜਿਹੜੀ ਲਾਈਟ ਹੈਗੀ ਆ ਉਹ ਟਿਊਬਾਂ ਵਾਲੀ ਬਿਲਕੁਲ ਨਹੀਂ ਆ ਰਹੀ ਸਾਡੇ ਜਿਹੜੀਆਂ ਨੇਬਰਾ ਉਹ ਵਾਪਸ ਜਾ ਰਹੀਆਂ ਝੋਨਾ ਲਾਉਣ ਵਾਲੀਆਂ ਔਰ ਜਿਹੜੇ ਲੱਗੇ ਉਹ ਝੋਨਿਆਂ 'ਚ ਪਾਣੀ ਹੈ ਨਹੀਂ ਯਾਰ ਦਿੱਲੀ ਦਾ 6-6000 ਦਾ ਕੋਈ ਈਨੀਦਾਰ ਕੋ 12000 ਦਾ ਡੀਜ਼ਲ ਫੂਕ ਫੂਕੇ ਆਪਣੇ ਝੋਨਿਆਂ ਨੂੰ ਜਿਹ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ ਬਹੁਤ ਵਾਰੀ ਜਾ ਕੇ ਮਿਲੇ ਆ ਬਸ ਕੋਈ ਵੀ ਉਹਦੇ ਕੰਮ ਤੇ ਹੋ ਨਹੀਂ ਸਕਦੀ ਇਸ ਕਰਕੇ ਅਸੀਂ ਅੱਜ ਦੁਖੀ ਹੋਏ ਜਿਹੜਾ ਹੈਗਾ ਵੀ ਸਾਨੂੰ ਮਜ਼ਦੂਰਾਂ ਨੇ ਕੰਮ ਕਰਨਾ ਪਿਆ ਔਰ ਜਿੰਨਾ ਜਿਹੜੀ ਸਾਡੀ ਨਹੀਂ ਸੁਣੀ ਜਾਊਗੀ ਉਹਨਾਂ ਚਿਰ ਅਸੀਂ ਘਰਾਓ ਜਿਹੜਾ ਇਹ ਜਾਰੀ ਰੱਖਾਂਗੇ ਉਹਨਾਂ ਚਿਰ ਰੋਡ ਜਾਮ ਰੱਖਾਂਗੇ ਔਰ ਸਬੰਧਤ ਵਿਭਾਗਾਂ ਦੇ ਵੀ ਜਿਹੜਾ ਘਰਾਓ ਕਰਾਂਗੇ ਇਸ ਸਬੰਧਤ ਵਿਭਾਗਾਂ ਦਾ ਬਿਜਲੀ ਬੋਰ ਦਾ ਕੋਈ ਅਫਸਰ ਆਇਆ ਜੀ ਆਇਆ ਜੀ ਉਹ ਆ ਕੇ ਬੈਠੇ ਆ ਬਸ ਕਹਿਦਿੰਦੇ ਰੋ ਜੀ ਬਹੁਤ ਵਾਰੀ ਜਾ ਕੇ ਮਿਲੇ ਆ ਮੰਤਰੀਆਂ ਨੇ ਵੀ ਸ਼ਿਫਾਰਸ਼ਾਂ ਪਾਈਆਂ ਕੀਤੀਆਂ ਉਹ ਕਹਿੰਦੇ ਜੀ ਸਾਡੇ ਕੋਲ ਲੇ ਮੰਦੇਸਟਰ ਆਇਕ ਤੇ ਹੈਗੀ ਆ ਜੀ ਤਾਂ ਵਾਸੇ ਇੱਧੇ ਟਾਲਾਮ ਕਾਲਾ ਕਰੀ ਜਾਂਦੇ ਆ ਹਰ ਰੋਜ਼ ਪਰ ਸਾਨੂੰ ਜਿਹੜੀ ਹੈਗੀ ਪਰੇਸ਼ਾਨੀ ਬਹੁਤ ਹੈ ਹਾਈਪ ਕਰਨ ਨੂੰ ਜਾਵ ਲੈ ਆਇਆ ਸਰ ਇਹ ਚਾਹਤ ਕੀ ਸਰਬਾਜੀ ਵਸਰਾ ਆ ਸਾਡੇ ਕਾਫੀ ਲੰਬੇ ਸਮੇਂ ਤੋਂ ਲਾਈਟ ਦੀ ਪ੍ਰੋਬਲਮ ਚੱਲਦੀ ਆ ਪਹਿਲਾਂ ਤਾਂ ਘਰਾਂ ਦੇ ਲਾਈਟ ਦੀ ਪ੍ਰੋਬਲਮ ਸੀਗੀ ਹੁਣ ਆ ਪਿਛਲੇ 10 12 ਦਿਨ ਤੋਂ ਜਿਹੜੀ ਟਿਊਬਾਂ ਦੀ ਲਾਈਟ ਆ ਉਹ ਬਹੁਤ ਪਰਵਾਹਤ ਆ ਔਰ ਇਹ ਲਾਈਨਾਂ 1971 ਦੀਆਂ ਪਈਆਂ ਹੋਈਆਂ ਜਿਹੜੀਆਂ ਅੱਜ ਤੱਕ ਸਰਕਾਰ ਬਦਲ ਨਹੀਂ ਸਕੀ ਉਦੇ ਨਾਲ ਜਿਹੜੇ ਪੀਉਲਾਂ ਦੇ ਜ਼ਿੰਮੇਦਾਰ ਦਾ ਡਿਪੈਂਡ ਖੇਤੀ ਆ ਜਿਹੜੇ ਝੋਨਾ ਹੋ ਗਿਆ ਮੱਕੀ ਹੋ ਗਈ ਇਹ ਸਾਰਾ ਖਤਮ ਹੋ ਗਿਆ ਇਹ ਸਾਡੇ ਏਰੀਆ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਅਸੀਂ ਇਹਨਾਂ ਨੂੰ ਬਾਰ ਬਾਰ ਮੈਕਮੇ ਨੂੰ ਇਹ ਅਪੀਲ ਵੀ ਕੀਤੀ ਇਹਨਾਂ ਨੂੰ ਸੱਦਿਆ ਵੀ ਅਸੀਂ ਸਾਰਾ ਕੁਝ ਸਾਰੀਆਂ ਗੱਲਾਂ ਕੀਤੀਆਂ ਪਰ ਸਾਨੂੰ ਇਹਦਾ ਰਿਜ਼ਲਟ ਵੀ ਹੋ ਗਿਆ ਤੇ ਅੱਜ ਪਬਲਿਕ ਸਾਰੀ ਸਾਰੀ ਪਬਲਿਕ ਪਰੇਸ਼ਾਨ ਹੋ ਕੇ ਪਬਲਿਕ ਨੇ ਧਰਨਾ ਲਾ ਦਿੱਤਾ ਤੇ ਉੱਥੇ ਅਸੀਂ ਅਸਲ ਵਿੱਚ ਮੌਕੇ ਤੇ ਖੜੇ ਆ। ਸਿਕਉਂਡਰਤ ਅਧਿਕਾਰੀ ਪਹੁੰਚੇ ਆ ਜੀ। ਐਸੇ ਸਾਹਿਬ ਆਏ ਨੇ ਹੁਣ ਤੁਹਾਡੇ ਸਾਹਮਣੇ ਉਹ ਗੱਲ ਕਰਦੇ ਆ ਆ ਕੇ ਹੁਣੇ ਪਹੁੰਚੇ ਆ ਸਾਡੇ ਕੋਲ ਤੇ ਕੁਝ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ। ਬਾਕੀ ਤੁਹਾਡੇ ਨਾਲ মিডিਆ ਨਾਲ ਸ਼ੇਅਰ ਕਰਦੇ ਆ ਗੱਲ ਕੀ ਕਹਿੰਦੇ ਆ ਉਹ। ਕਿਉਂਕਿ ਇਹ ਪਹਿਲਾਂ ਵੀ ਸਾਨੂੰ ਵਿਸ਼ਵਾਸਨ ਦੇ ਚੁੱਕੇ ਆ ਕੋਈ ਸਾਡਾ ਫਾਇਦਾ ਤਾਂ ਹੋਇਆ ਨਹੀਂ ਉਹਦੇ ਵਿੱਚ। ਹਾਂਜੀ ਅੱਜ ਜੀ ਸਾਰੇ ਜਣ ਜਾਮ ਲਾਇਆ ਕੀ ਕਹਿੰਦੇ ਆ ਦੇ ਦੇ ਵਿੱਚ। ਇਹ ਇਸ ਤਰ੍ਹਾਂ ਹੈਗਾ ਜੀ ਫਰਵਰੀ ਮਹੀਨੇ ਤੋਂ ਸਾਡੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਆ ਕਣਕਾਂ ਦੇ ਸੀਜ਼ਨ ਤੋਂ। ਉਹ ਤੋਂ ਬਾਅਦ ਦੇ ਵਿੱਚ ਮੱਕੀ ਦੀ ਸਾਡੀ ਫਸਲ ਤਬਾਹ ਹੋਈ ਕਣਕਾਂ ਦੀ ਫਸਲ ਵੀ ਤਬਾਹ ਹੋ ਗਈ ਹੁਣ ਇਸ ਵੇਲੇ ਪੈਡੀਸੀਜਨ ਸੀ ਪੈਡੀਸੀਜਨ ਵੀ ਸਾਡਾ ਖਤਮ ਹੈ ਇਹਦਾ ਕਾਰਨ ਇਹੀ ਬਣਿਆ ਕਿ ਲਾਈਟ ਹੀ ਨਹੀਂ ਸਾਡੇ ਕੋਲ ਆਈ ਪਿਛਲੇ 4-5 ਮਹੀਨਿਆਂ ਤੋਂ ਹੁਣ ਵੀ 29 ਤਰੀਕ ਤੋਂ ਲਾਈਟ ਬੰਦ ਹੈ ਟੂਲ ਵਾਲੀ ਉਸ ਤੋਂ ਬਾਅਦ ਲਾਈਟ ਨਹੀਂ ਆਈ ਸਾਰੇ ਜਿੰਨੇ ਐਸਸੀ ਐਸਡੀਓ ਸਾਰਿਆਂ ਨਾਲ ਸੰਪਰਕ ਕਰਕੇ ਦੇਖਿਆ ਇੱਕੋ ਹੀ ਸਾਡ ਨੂੰ ਕੋ ਜਵਾਬ ਹੁੰਦਾ ਵੀ ਸਾਡੇ ਕੋਈ ਜੀ ਬੰਦੇ ਹੈ ਨਹੀਂ ਆ ਸਾਡੀ ਮੁਸ਼ਕਲ ਹੈ ਕੋਈ ਸਟ੍ਰਾਈਕ ਤੇ ਚਲਾ ਗਿਆ ਕੋਈ ਕਿਤੇ ਚਲਾ ਗਿਆ ਨਾ ਕੋਈ ਕੰਮ ਕਰਕੇ ਖੁਸ਼ ਹੈ ਨਾ ਕੋਈ ਖੁਸ਼ ਹੈ ਸੱਚੇ ਮੁਲਾਜ਼ਮਾਂ ਲਗਾਤਾਰ ਸਟ੍ਰਾਈਕ ਤੇ ਜਾ ਰਹੇ ਬਿਲਕੁਲ ਜੀ ਜਾ ਰਹੇ ਇਹਨਾਂ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਜੀ ਪਬਲਿਕ ਤੇ ਜਿਹੜੀ ਹੈਗੀ ਹੈਗੀ ਉਹ ਚਲੋ ਉਹ ਵੀ ਹੋਣੀ ਸਾਡੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਹੋ ਗਿਆ ਸਾਡੀਆਂ ਲਗਾਤਾਰ ਤਿੰਨ ਫਸਲਾਂ ਖਤਮ ਹੋ ਗਈਆਂ ਰੋਟੀ ਦਾ ਸਾਧਨ ਹੀ ਇੱਥੇ ਚੱਲਦਾ ਹੈ ਅਸੀਂ ਕੀ ਕਰਾਂਗੇ ਉਸ ਤੋਂ ਸਾਡੀ ਮਜ਼ਦੂਰੀ ਹੈ ਮਜ਼ਦੂਰੀ ਹੈ ਜਿਹੜਾ ਟ੍ਰੈਫਿਕ ਜਾਮ ਕਰਕੇ ਬੈਠੇ ਸਾਨੂੰ ਦੁੱਖ ਲੱਗਦਾ ਕਿੰਨੀ ਪਰੇਸ਼ਾਨੀ ਹੁੰਦੀ ਹੈ ਸਰ ਫਾਈਨਲ ਗੱਲ ਇਹ ਹੈ ਕਿ ਕਾਫੀ ਦਿਨਾਂ ਤੋਂ ਜਾਨ ਖਿਲਾ ਫਿੱਟਰ ਪ੍ਰੋਬਲਮ ਹੈਗੀ ਐ ਪੀ ਫਿੱਟਰ ਜੋ ਟਿਊਬਲ ਚੱਲਦੇ ਆ ਉਹ ਇੱਕ ਤਾਂ ਪ੍ਰੋਬਲਮ ਹੈ ਕਿ ਫਿੱਟਰ ਹੈਗਾ ਲੰਬਾ ਤੇ ਦੂਜੀ ਕੋਈ ਰਸਤਾ ਦੀ ਪ੍ਰੋਬਲਮ ਹੈਗੀ ਤੇ ਥੋੜੀ ਜਿਹੀ ਮੇਰੀ ਆਉਂਦੀ ਆ ਮੀ ਉਹਦਾ ਤੇ ਲਾਈਨ ਪਿੱਛੋਂ ਵੱਲ ਅੱਗੇ ਬੰਦ ਹੋ ਜਾਂਦੀ ਹੈ ਖੇਤ ਨੇ ਪਿੰਡ ਹੈਗੇ ਉਹਨਾਂ ਨੂੰ ਮੁਸ਼ਕਲ ਜ਼ਰੂਰ ਹੈਗੀ ਪਿਛਲੇ ਕਾਫੀ ਚਿਰ ਤੋਂ ਅਸਮਾਨੀ ਮੇਰੀਆਂ ਵੀ ਥੋੜੀਆਂ ਜਿਆਦੀਆਂ ਆਈਆਂ ਤੇ ਹੁਣ ਚਲੋ ਅਸੀਂ ਇਹਨਾਂ ਦੀ ਮੰਗ ਕੀਤੀ ਇੱਕ ਤਾਂ ਬੰਦੇ ਵਧਾਉਣੇ ਨੇ ਬੰਦੇ ਮੈਂ ਗੱਲ ਕੀਤੀ ਹੈ ਅਪਜੀਵ ਸਾਹਿਬ ਨਾਲ ਬੰਦੇ 3-4 ਹੋਰ ਹੀ ਦੇ ਦੇਮਗੇ ਇਹਨਾਂ ਨੂੰ ਹੋਰ ਇਹ ਤੇ ਦੂਜੀ ਸਾਡੀ ਹੈਗੀ ਪ੍ਰਪੋਜ਼ਲ ਵੀ ਇੱਕ ਖੜਕਾ ਤੇ ਬਿਲੀਕਰ ਬਣ ਜਾਵੇ ਉਹਨਾਂ ਦੀ ਲਾਈਨਾਂ ਛੋਟੀਆਂ ਵਾਲੀਆਂ ਜਿਹੜੀਆਂ ਲੰਬੀਆਂ ਆਉਂਦੀਆਂ ਉੱਧਰ ਵੀ ਚਲਣੀਆਂ ਜਾਓ ਛੋਟੇ ਹੋ ਜਾਣਗੇ ਪਰ ਮੈਂ ਚਾਹੁੰਦੇ ਸਾਰਾ ਸਾਰਾ ਏਰੀਆ ਮੇਨ ਚ ਆ ਜਾਣਾ ਉਹ ਤੇ ਬੰਦ ਨਹੀਂ ਹੋਇਆ ਕਰੂਗੀ ਲਾਈਨ ਉਹ ਪ੍ਰਪੋਜ਼ਲ ਸਾਡੇ ਕੇ ਧਿਆਨ ਚ ਆ ਉਹ ਫਾਈਲ ਮੈਂ ਅੱਜ ਜਾ ਕੇ ਕਿਹਾ ਆਪਣੇ ਅਧਿਉਨ ਨੂੰ ਵੀ ਜਿੱਥੇ ਜਿਹੜਾ ਸਟੇਟ ਹੈਗੀ ਉਹ ਅੱਗੇ ਤੋਰੀ ਹੈ ਤੇ ਮੇਰੀ ਬੇਨਤੀ ਹੈ ਜੇ ਧਰਨਾ ਧਰਨੇ ਦਾ ਹੱਲ ਨਹੀਂ ਹੈ ਪਰ ਚਲੋ ਤੁਹਾਡੀ ਤੁਸੀਂ ਆਪਣੀ ਜਗ੍ਹਾ ਸਹੀ ਆ ਅਸੀਂ ਆਪਣੇ ਫੀਡਰ ਜਿਹੜਾ ਉਹਨਾਂ ਜਿਹੜਾ ਫੀਡਰ ਬੰਦਿਆ ਹੁਣ ਤੇ ਚਲਾ ਕੇ ਚਾਹਾਂਗੇ ਅੱ ਕੋੜੋ ਲਾ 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 ਮੇਰੀ ਹੋਰ ਮਿਲਦੇ ਹੋਰ ਲਾ ਲਾ ਮਾਂ ਕਿ ਜਾਨ ਮਿਲ ਜਾ 14 ਸਾਲ ਤੋਂ ਲੱਡ ਬੰਦ ਹੋਰ ਜਿਹੜੀ ਬੱਤੀ ਕੋਈ ਜ਼ਰੂਰੀ ਕੀਤੀ ਨਹੀਂ ਬਾਈ ਮੇਰੀ ਗੱਲ ਆਪ ਲੋਕ ਦੱਸੋ ਪਿਛਲੇ ਗੱਲ ਕਰ ਰਹੇ ਹਾਂ ਇੱਕ ਵਾਰ ਨੂੰ ਜਵਾਬ ਦੇ ਸਰ ਮੈਂ ਦੱਸਿਆ ਪਿਛਲੇ ਚੱਲ ਜਾਂਦੀ ਬੱਤੀ ਮਲ ਕੇ 50% ਏਰੀਆ ਅੱਗੇ ਵੱਲ ਜਦੋਂ ਦਰਸਤ ਸ਼ੁਰੂ ਹੋ ਜਾਂਦਾ ਭਾਵੇਂ ਨਹੀਂ ਪਿਛਲੇ ਪਰਵਾਰ ਵਾਲੇ ਮੰਨਦੇ ਹੋ ਮਾਤਾ ਨੇ ਤੇ ਅਸੀਂ ਉਹ ਮੰਡੇ ਰਾਏ ਕਰ ਕਰਾ ਕੇ ਜਾਵਾਂਗੇ ਅੱਗੇ ਵੀ ਧਿਆਨ ਰੱਖ ਕੇ ਲੱਗ ਦੱਸੋ ਜੀ ਹੋਰ ਸੋਚੋਗੇ ਜੀ ਹਾਂ ਜੀ ਈ ਜਾਉ ਹੈ ਉਹ ਲੋਕ ਬੰਦੇ ਉਹ ਮੈਂ ਤਾਂ ਬੇਨਤੀ ਕਰਦਾ ਖੋਲੋ ਬਲਕੇ ਆਪਾਂ ਤੁਹਾਡੇ ਨਾਲ ਆ ਕੇ ਗੱਲ ਕਰੀਏ ਕਿ ਲੋਕਾਂ ਸੀ ਮੈਂ ਵੀ ਮੇਰੇ ਜੇਵੀ ਨਾਲ ਆਇਆ ਜੋ ਨਾਲ ਪੱਤੀ ਚਲਾ ਕੇ ਜਾਣੀ ਅੱਗੇ ਦੋ ਬੰਦੇ ਵਾਧਾ ਲਾਣੇ ਇੱਥੇ ਆਪਾਂ ਰਹੀਏ ਇੱਕ ਦੋ ਨੇ ਚਲਾ ਕੇ ਨਾ ਜਾਇਓ ਭਰ ਵੀ ਜਾਣਾ ਖੁੱਲ ਜਾਓ ਬਸ ਭਾਈ ਸਰ ਮੈਂ ਖਸਾਨਾ ਵੀ ਆਪਣੇ ਗੱਲਬਾਤ ਸੁਣੀ ਆ ਤੇ ਮੈਂ ਵੀ ਆਪਣੇ ਉਹਨਾਂ ਨੂੰ ਦੱਸੀ ਮੁਸ਼ਕਲ ਜੋ ਹੈਗੀ ਆ ਕਿ ਉਹਨਾਂ ਨੇ ਨਾਲ ਬੇਨਤੀ ਕੀਤੀ ਵੀ ਧਰਨਾ ਮਲ ਕੇ ਖੋਲਦੇ ਜਾਵੇ ਤਾਂ ਉਹਨਾਂ ਨੇ ਮੇਰੀ ਬੇਨਤੀ ਮਰਵਾਣ ਵੀ ਚਾ ਲਈ ਧਰਨਾ ਖੋਲਣ ਲੱਗੇ ਹੋਣਗੇ ਉਹ